ਉਹ ਉੱਨੀ ਸੌ ਚੁਰਾਸੀ ਦਾ ਮੰਜ਼ਰ, ਭਾਵੇਂ ਦਾਸ ਦੀ ਉਮਰ ਉਸ ਟਾਈਮ ਚੌਦਾਂ ਸਾਲ ਸੀ, ਉਹ ਸਾਰਾ ਇਨ ਬਿਨ ਜੋ ਵੀ ਉਹਨਾਂ ਤਿੰਨ ਦਿਨਾਂ ਦੇ ਵਿੱਚ ਨੰਗਾ ਨਾਚ ਹੋਇਆ ਯੂਪੀ ਦੇ ਵਿੱਚ, ਕਾਨਪੁਰ, ਬੋਕਾਰੋ, ਦਿੱਲੀ ਦੇ ਵਿੱਚ। ਦਿੱਲੀ ਦੇ ਦੂਜੇ ਨੰਬਰ ਤੇ ਕਾਨਪੁਰ ਹੈਗਾ ਸੀ। ਦਾਸ ਦੀ ਉਮਰ ਚੌਦਾਂ ਸਾਲ ਸੀ। ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਨੂੰ ਸਵੇਰੇ ਸਮਥਿੰਗ ਕੋਈ ਨੌ ਸਾਢੇ ਨੌ ਵਜੇ ਇੰਦਰਾ ਗਾਂਧੀ ਦਾ, ਦੇਸ਼ ਦੀ ਪ੍ਰਧਾਨ ਮੰਤਰੀ ਦਾ, ਉਹਨਾਂ ਦੇ ਬਾਡੀਗਾਰਡ ਵੱਲੋਂ ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ ਵੱਲੋਂ ਕਤਲ ਕਰ ਦਿੱਤਾ ਜਾਂਦਾ ਹੈ, ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਜੋ ਢਹਿ ਢੇਰੀ ਹੋਇਆ ਉਹਦਾ ਰੋਸ ਹੈਗਾ ਸੀ। ਤੇ ਉਹਨਾਂ ਦੇ ਕੋਈ ਉਹਦੀ ਦੇਖੋ ਸਿਰਫ ਇਹ ਸੀ ਕਿ ਜੋ ਇਹਨੇ ਕੀਤਾ, ਸਾਡੇ ਗੁਰਧਾਮ ਤੇ ਅਟੈਕ ਕੀਤਾ, ਉਹਨੂੰ ਮਾਰਨ ਦੀ ਕੋਈ ਮਨਸਾ ਨਹੀਂ ਸੀ, ਕਿਉਂਕਿ ਉੱਥੇ ਉਹ ਜੋਬ ਕਰਦੇ ਸੀ, ਉਹਦੀ ਰਖਵਾਲੀ ਕਰਦੇ ਸੀ, ਪਰ ਗੁਰੂ ਤੋਂ ਉੱਪਰ ਕੁਝ ਵੀ ਨਹੀਂ ਹੈਗਾ। ਜਦੋਂ ਸ੍ਰੀ ਹਰਿਮੰਦਰ ਸਾਹਿਬ ਢਾਹ ਢੇਰੀ ਕੀਤਾ, ਸ੍ਰੀ ਅਕਾਲ ਤਖਤ ਸਾਹਿਬ ਹਜ਼ਾਰਾਂ ਹੀ ਬੇਗੁਨਾਹ ਸੰਗਤਾਂ ਦਾ ਕਤ- ਸ਼ਹੀਦ ਹੋਈਆਂ। ਦਿਨ ਕਿਹੜਾ ਚੁਣਿਆ ਗਿਆ? ਜੂਨ ਦਾ ਮਹੀਨਾ, ਗੁਰੂ ਅਰਜਨ ਪਾਤਸ਼ਾਹ ਜੀ ਦਾ ਸ਼ਹੀਦੀ ਦਿਨ। ਤੇ ਜਦੋਂ ਉਹਨਾਂ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਜਾ ਕਰਕੇ ਵੇਖਿਆ, ਉਸ ਤੋਂ ਬਾਅਦ ਉਹਨਾਂ ਨੇ ਮਨ ਵਿੱਚ ਠਾਣ ਲਿਆ ਕਿ ਅਸੀਂ ਸਤਿਗੁਰੂ ਜੀ ਨੇ ਸੇਵਾ ਲਈ ਤਾਂ ਜੋ ਉਹਨੇ ਪਾਪ ਕੀਤਾ ਹੈਗਾ ਉਹਦਾ ਬਦਲਾ ਜ਼ਰੂਰ ਲਵਾਂਗੇ।